ਗਿਆ ਸੀ ਜਦ ਹਰਨਾਖਸ਼, ਡੱਕ ਗਿਆ ਫਿਰ ਰੱਬੀ ਆਸ਼ਿਕ, ਪਾਪੀ ਨੇ ਥੰਮ
ਇਹ ਉਪਰਾਲੇ ਕੀਤੇ ਜਾ ਰਹੇ ਨੇ। ਦਾਸ ਨੂੰ ਹੁਕਮ ਹੋਇਆ 5-7 ਮਿੰਟ, 10 ਮਿੰਟ ਹਾਜ਼ਰੀ ਭਰਨ ਦਾ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਪਿਆਰ ਸਹਿਤ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਫਤਿਹ ਦੀ ਸਾਂਝ ਪਾਓ। ਆਪਾਂ ਇਹੀ ਸਿੱਖਣ ਆਏ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਅਪਾਰ ਬਖਸ਼ਿਸ਼ ਹੈ। ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਦਾ ਸ਼ੁੱਧ ਹੈ, ਸ਼ੁੱਧ ਖਾਲਸ, ਇਹ ਸਾਰੀਆਂ ਖੇਡਾਂ ਪ੍ਰਮਾਤਮਾ ਨੇ ਸਾਨੂੰ ਬਖਸ਼ੀਆਂ। ਹਰ ਇੱਕ ਚੀਜ਼ ਦਾ ਜਿਹੜਾ
ਵਾਹਿਗੁਰੂ ਜੀ ਕੀ ਫਤਿਹ। ਸਾਡਾ ਜਨਮ ਖੰਡੇ ਦੀ ਧਾਰ, ਸਾਨੂੰ ਜਾਣੇ ਕੁੱਲ ਲਗਾਈ। ਅਸੀਂ ਸੀਸ ਤਲੀ ਧਰ ਚੱਲੀਏ, ਸਾਨੂੰ ਬਖਸ਼ੀ ਗੁਰ ਵਡਿਆਈ।
ਅਸੀਂ ਸਦਾ ਰਹਿਣਾ ਦੇ ਜੇਤੂ, ਨਹੀਂ ਸਿੱਖਿਆ ਜੰਗ ਚੋਂ ਭੱਜਣਾ, ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡਣਾ।
ਸੋ ਨਿਹਾਲ।
ਪ੍ਰਧਾਨ ਜੀ, ਅੱਜ ਇਹ ਮੁਕਾਬਲੇ ਕਰਵਾਏ ਗਏ, ਕਿਹੜੇ ਸਬੰਧ 'ਚ ਤੇ ਕਿੱਥੇ?
ਅੱਜ ਗੁਰੂ ਰਾਮਦਾਸ ਸੀਨੀਅਰ ਸੈਕੰਡਰੀ ਸਕੂਲ ਰਣੀਕੇ ਦੇ ਨਾਲ ਲੱਗਿਆ ਹੋਇਆ, ਰਣੀਕੇ ਦੇ ਨਾਲ ਲੱਗਦਾ ਵਣੀਏਕੇ ਪਿੰਡ ਹੈ ਜਿਹੜਾ, ਉੱਥੇ ਇਹ ਗੁਰਮਤਿ ਦੇ ਕੈਂਪ ਲਾਏ ਗਏ, ਗੁਰਮਤਿ ਦੇ ਮੁਕਾਬਲੇ ਕਰਾਏ ਗਏ ਹੈ, ਜਨਰਲ ਨੌਲੇਜ ਦੇ ਮੁਕਾਬਲੇ ਕਰਾਏ ਗਏ ਹੈ। ਸ਼ੁੱਧ ਬਾਣੀ ਪੜ੍ਹਨ ਵਾਸਤੇ ਬੱਚਿਆਂ ਨੂੰ ਜਿਸ ਤਰੀਕੇ ਦੇ ਨਾਲ ਸਿੱਖਿਆ ਦਿੱਤੀ ਗਈ ਹੈ, ਇੱਕ ਬਹੁਤ ਵੱਡਾ ਉਪਰਾਲਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪਿਛਲੇ 2 ਸਾਲਾਂ ਤੋਂ ਪੰਜਾਬ ਵਿੱਚ ਖਾਸ ਤੌਰ ਤੇ ਕਰ ਰਹੀ ਹੈ ਕਿ ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜਨਾ, ਧਰਮ ਦੇ ਨਾਲ ਨਾਲ ਜਿਹੜੇ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ, ਪਤਿਤ ਪੁਣੇ ਤੋਂ ਦੂਰ, ਔਰ ਖਾਸ ਤੌਰ ਤੇ ਜਿਹੜਾ ਈਸਾਈ ਧਰਮ ਵੱਲ ਸਾਡੇ ਪਰਿਵਾਰ ਜਾ ਰਹੇ ਸੀ, ਉਹਨਾਂ ਨੂੰ ਵਾਪਸ ਲਿਆਉਣ ਦੇ ਇਹ ਪ੍ਰੋਗਰਾਮ ਕੀਤੇ ਜਾ ਰਹੇ। ਸਾਡੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਸਰਦਾਰ ਮਨਜੀਤ ਸਿੰਘ ਜੀ ਘੋਮਾ ਜੀ, ਉਹਨਾਂ ਦੀ ਸਹਿਯੋਗੀ ਸਾਥੀ ਜਿਹੜੇ ਪੂਰੀ ਟੀਮ ਹੈ, ਲਗਾਤਾਰ ਇਹਦੇ ਉੱਤੇ ਕੰਮ ਕਰ ਰਹੀ ਹੈ। ਔਰ ਅੱਜ ਇੱਥੇ ਜਦ ਬੱਚਿਆਂ ਨੂੰ ਪ੍ਰੇਰਿਤ ਕਰਕੇ ਇਹਨਾਂ ਦੇ ਮੁਕਾਬਲੇ ਕਰਾਏ ਗਏ ਨੇ, ਦਿਲ ਨੂੰ ਵਾਕਈ ਖੁਸ਼ੀ ਹੋਈ ਹੈ ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਬੱਚੇ ਜਿਹੜੇ ਨੇ ਇੱਥੇ ਪਹੁੰਚੇ ਨੇ। ਔਰ ਜਿਹੜੇ ਬੱਚੇ ਇਸ ਉਮਰ ਦੇ ਵਿੱਚ ਜਿਸ ਵਕਤ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਂਦੇ ਆ, ਉਹਨਾਂ ਨੂੰ ਸਾਰੀ ਜ਼ਿੰਦਗੀ ਇਹ ਯਾਦ ਰਹਿੰਦਾ ਕਿ ਅਸੀਂ ਇਹ ਪ੍ਰਤੀਯੋਗਿਤਾ ਵਿੱਚ ਹਿੱਸਾ ਲਿਆ ਔਰ ਸਾਨੂੰ ਇੱਥੇ ਇਨਾਮ ਮਿਲੇ ਸੀ। ਸੋ ਇਹਨਾਂ ਨੂੰ ਅੱਜ ਜਿੱਥੇ ਅਸੀਂ ਪ੍ਰੇਰਿਤ ਕਰਨ ਵਾਸਤੇ ਇੱਥੇ ਪਹੁੰਚੇ ਹਾਂ ਔਰ ਸਾਰੀ ਸੰਗਤ ਨੂੰ ਅਸੀਂ ਇੱਥੇ ਵਧਾਈ ਦਿੰਦੇ ਹੋਏ ਇੱਕੋ ਬੇਨਤੀ ਕੀਤੀ ਹੈ ਕਿ ਆਓ ਸਾਰੇ ਮਿਲ ਕੇ ਹੱਲਾ ਮਾਰੀਏ ਔਰ ਇਸ ਸਿੱਖੀ ਦੇ ਬੂਟੇ ਨੂੰ ਹੋਰ ਅੱਗੇ ਤੱਕ ਪ੍ਰਫੁੱਲਿਤ ਕਰ ਸਕੀਏ।
ਇੱਕ ਨੌਜਵਾਨ ਪੀੜ੍ਹੀ ਪਤਿਤ ਪੁਣੇ ਵੱਲ ਜਾ ਰਹੀ ਹੈ, ਅੱਜ ਇਹਨੇ ਸਿੱਖੀ ਸਰੂਪ 'ਚ ਤੁਸੀਂ ਵੇਖਿਆ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਬੜੀ ਦਿਲ ਨੂੰ ਖੁਸ਼ੀ ਹੋਈ ਹੈ। ਮੈਂ ਇੱਥੇ ਸਟੇਜ ਤੇ ਵੀ ਬੋਲਿਆ ਕਿ ਇੰਨੇ ਸਾਲਾਂ ਬਾਅਦ ਕੋਈ ਇੱਕ ਇੰਨਾ ਵੱਡਾ ਇਕੱਠ ਮੈਂ ਪੰਜਾਬ ਦੀ ਧਰਤੀ 'ਚ ਦੇਖਿਆ, ਜਿੱਥੇ ਸਾਰੀਆਂ ਪੱਗਾਂ ਔਰ ਸਾਬਤ ਸੂਰਤ ਬੱਚੇ ਬੈਠੇ ਹੋਣ। ਬੜੀ ਖੁਸ਼ੀ ਹੋਈ ਹੈ ਇਸ ਗੱਲ ਨੂੰ ਦੇਖ ਕੇ ਔਰ ਸਾਨੂੰ ਉਮੀਦ ਹੈ, ਜਦ ਇਹੋ ਜਿਹੀ ਚੀਜ਼ਾਂ ਦੇਖੀ ਦੀਆਂ ਤੇ ਦਿਲ 'ਚ ਹੋਰ ਫੁਰਨੇ ਉਮੜਦੇ ਨੇ ਕਿ ਵੱਧ ਚੜ੍ਹ ਕੇ ਹੋਰ ਕੰਮ ਕਰ ਸਕੀਏ। ਔਰ ਜਿਸ ਤਰੀਕੇ ਦੇ ਨਾਲ ਅੱਜ ਇਹ ਖੁਸ਼ੀ ਹੋਈ ਹੈ, ਮੈਨੂੰ ਲੱਗਦਾ ਕਿ ਇਹ ਜਿਹੜਾ ਹੁਣ ਕਾਰਵਾਂ ਤੁਰ ਪਿਆ ਹੈ, ਇਹ ਵਾਕਈ ਪਤਿਤ ਪੁਣੇ ਔਰ ਨਸ਼ਿਆਂ ਤੋਂ ਦੂਰ ਰਹੇਗਾ।